ਦੋਸਤੋ, punjab ਦਾ ਸ਼ਹਿਰ ਬਠਿੰਡਾ, ਜਿੱਥੇ ਵਾਪਰਿਆ ਸੀ ਇੱਕ ਐਸਾ ਖੌਫਨਾਕ ਕਾਂਡ ਜਿਸ ਨੇ ਪੂਰੀ punjab ਪੁਲਿਸ ਅਤੇ ਪੂਰੇ ਭਾਰਤ ਦੀ ਆਰਮੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਬਠਿੰਡੇ ਸ਼ਹਿਰ ਦੀ ਫੌਜੀ ਛਾਉਣੀ ਵਿੱਚ ਵਾਪਰੀ ਇੱਕ ਐਸੀ ਦਰਦਨਾਕ ਵਾਰਦਾਤ, ਜਿਸ ਵਿੱਚ ਫੌਜੀ ਛਾਉਣੀ ਦੇ ਅੰਦਰ ਹਾਈ ਸਿਕਿਉਰਿਟੀ ਹੋਣ ਦੇ ਬਾਵਜੂਦ ਸੁੱਤੇ ਪਏ ਫੌਜ ਦੇ ਚਾਰ ਜਵਾਨਾਂ ਦਾ ਕਤਲ ਹੋ ਜਾਂਦਾ ਹੈ। ਇੰਨੇ ਸਖਤ ਪ੍ਰਬੰਧ ਹੋਣ ਦੇ ਬਾਵਜੂਦ ਛਾਉਣੀ ਦੇ ਅੰਦਰ ਇਹਨਾਂ ਜਵਾਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਸਨ। ਜਦੋਂ ਇਹ ਖਬਰ ਸਭ ਦੇ ਸਾਹਮਣੇ ਆਉਂਦੀ ਹੈ ਤਾਂ ਫਿਰ ਛਾਉਣੀ ਵਿੱਚ ਵਾਪਰੀ ਇਸ ਐਡੀ ਵੱਡੀ ਵਾਰਦਾਤ ਦੀ ਜਾਂਚ ਫੌਜ ਅਤੇ punjab ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਦੋਂ ਜਾਂਚ ਪੂਰੀ ਹੁੰਦੀ ਹੈ ਤਾਂ ਆਖਰਕਾਰ ਇੱਕ ਕਾਤਲ ਫੜਿਆ ਜਾਂਦਾ ਹੈ। ਕੌਣ ਸੀ ਇਹ ਕਾਤਲ? ਉਸ ਨੇ ਇਹ ਕਤਲ ਕਿਉਂ ਕੀਤੇ? ਇਹਨਾਂ ਫੌਜ ਦੇ ਜਵਾਨਾਂ ਨਾਲ ਉਸ ਦੀ ਕੀ ਰੰਜਿਸ਼ ਸੀ? ਅਤੇ ਫੌਜ ਦੀ ਇੰਨੀ ਹਾਈ ਸਿਕਿਉਰਿਟੀ ਹੋਣ ਦੇ ਬਾਵਜੂਦ ਉਹ ਕਾਤਲ ਅੰਦਰ ਕਿਵੇਂ ਚਲਿਆ ਗਿਆ? ਜਦੋਂ ਇਹ ਸਾਰੇ ਤੱਥ ਸਾਹਮਣੇ ਆਏ ਤਾਂ punjab ਪੁਲਿਸ ਅਤੇ ਫੌਜ ਦੇ ਉੱਚ ਅਧਿਕਾਰੀਆਂ ਦੇ ਹੋਸ਼ ਉੱਡ ਗਏ ਸਨ। ਕੀ ਸੀ ਇਸ ਖੌਫਨਾਕ ਕਾਂਡ ਦੀ ਅਸਲ ਸੱਚਾਈ? ਇਹ ਸਾਰੀ ਜਾਣਕਾਰੀ ਅੱਜ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਡੇ ਵਿੱਚੋਂ ਬਹੁਤੇ ਇਹ ਗੱਲ ਜ਼ਰੂਰ ਜਾਣਦੇ ਹੋਣਗੇ ਕਿ punjab ਦੇ ਹੋਰ ਸ਼ਹਿਰ ਜਿਵੇਂ ਜਲੰਧਰ, ਅੰਮ੍ਰਿਤਸਰ, ਫਿਰੋਜ਼ਪੁਰ ਦੀ ਤਰਜ਼ ਤੇ ਬਠਿੰਡੇ ਸ਼ਹਿਰ ਵਿੱਚ ਵੀ ਫੌਜ ਦਾ ਇੱਕ ਬਹੁਤ ਵੱਡਾ ਬੇਸ ਕੈਂਪ ਹੈ, ਜਿਸ ਨੂੰ ਆਸਾਨ ਭਾਸ਼ਾ ਵਿੱਚ ਅਸੀਂ ਫੌਜੀ ਛਾਉਣੀ ਕਹਿੰਦੇ ਹਾਂ। ਇਸ ਛਾਉਣੀ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਭਾਰਤੀ ਫੌਜ ਦੇ ਜਵਾਨ ਹਰ ਵਕਤ ਤਾਇਨਾਤ ਰਹਿੰਦੇ ਹਨ ਤੇ ਰੋਜ਼ਾਨਾ ਦੀਆਂ ਉਹਨਾਂ ਦੀਆਂ ਆਪਣੀਆਂ ਰੂਟੀਨ ਐਕਟੀਵਿਟੀਜ਼ ਚੱਲਦੀਆਂ ਰਹਿੰਦੀਆਂ ਹਨ। ਬਠਿੰਡੇ ਦੀ ਇਸੇ ਫੌਜੀ ਛਾਉਣੀ ਦੇ ਵਿੱਚ 12 ਅਪ੍ਰੈਲ ਸਾਲ 2023 ਦਾ ਸਵੇਰੇ ਤੜਕੇ 4:30 ਵਜੇ ਦਾ ਸਮਾਂ ਚੱਲ ਰਿਹਾ ਹੁੰਦਾ ਹੈ ਤਾਂ ਅਚਾਨਕ ਛਾਉਣੀ ਵਿੱਚ ਲਗਾਤਾਰ ਕਈ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਇਹ ਗੋਲੀਆਂ ਚੱਲਦੀਆਂ ਹਨ ਤਾਂ ਸਾਰੀ ਛਾਉਣੀ ਵਿੱਚ ਉਸੇ ਵਕਤ ਹਾਈ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ। ਸਾਰੇ ਫੌਜੀ ਜਵਾਨ ਅਤੇ ਉੱਚ ਅਧਿਕਾਰੀ ਇੱਕਦਮ ਚੁਕੰਨੇ ਹੋ ਜਾਂਦੇ ਹਨ, ਕਿਉਂਕਿ ਇੱਕ ਫੌਜੀ ਛਾਉਣੀ ਵਿੱਚ ਇੰਨੀ ਤੜਕੇ ਤੜਕੇ ਗੋਲੀਆਂ ਚੱਲਣੀਆਂ ਕੋਈ ਆਮ ਗੱਲ ਨਹੀਂ ਸੀ। ਇਹ ਕੋਈ ਬਹੁਤ ਵੱਡਾ ਅੱਤਵਾਦੀ ਹਮਲਾ ਵੀ ਹੋ ਸਕਦਾ ਸੀ। ਗੋਲੀਆਂ ਦੀ ਆਵਾਜ਼ ਸੁਣ ਕੇ ਸਾਰੇ ਜਵਾਨ ਇੱਕ ਥਾਂ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਤਾਂ ਇੰਨੇ ਨੂੰ ਖਬਰ ਮਿਲਦੀ ਹੈ ਕਿ ਛਾਉਣੀ ਵਿੱਚੋਂ ਇੱਕ ਆਫੀਸਰ ਮੈਸ ਦੇ ਪਿਛਲੇ ਪਾਸੇ ਬਣੇ ਪੁਰਾਣੇ ਕੁਆਟਰਾਂ ਵਿੱਚ, ਜਿਨ੍ਹਾਂ ਵਿੱਚ ਸੁੱਤੇ ਪਏ ਚਾਰ ਜਵਾਨਾਂ ਦਾ ਕਤਲ ਕਰ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਹੀ ਗੋਲੀਆਂ ਮਾਰੀਆਂ ਗਈਆਂ ਸਨ। ਫੌਜੀ ਜਵਾਨ ਜਦੋਂ ਹੌਲੀ-ਹੌਲੀ ਇਕੱਠੇ ਹੋ ਕੇ ਉਸ ਜਗ੍ਹਾ ਵੱਲ ਵਧਦੇ ਤਾਂ ਇੱਕ ਚਸ਼ਮਦੀਦ ਜਵਾਨ ਵੱਲੋਂ ਇਹ ਕਹਾਣੀ ਕਹੀ ਜਾਂਦੀ ਹੈ ਕਿ ਗੋਲੀਆਂ ਚੱਲਣ ਤੋਂ ਬਾਅਦ ਕੁੜਤੇ ਪਜਾਮੇ ਪਹਿਨੇ ਹੋਏ ਦੋ ਬੰਦੇ ਉੱਥੋਂ ਭੱਜਦੇ ਹੋਏ ਦੇਖੇ ਗਏ ਹਨ, ਜਿਨ੍ਹਾਂ ਵਿੱਚੋਂ ਇੱਕ ਦੇ ਕੋਲ ਬੰਦੂਕ ਸੀ ਤੇ ਦੂਜੇ ਦੇ ਹੱਥ ਵਿੱਚ ਇੱਕ ਕੁਹਾੜੀ ਫੜੀ ਹੋਈ ਸੀ। ਜਦੋਂ ਇਹ ਗੱਲਾਂ ਉੱਚ ਅਧਿਕਾਰੀਆਂ ਕੋਲ ਜਾਂਦੀਆਂ ਕਿ ਕੁੜਤੇ ਪਜਾਮਿਆਂ ਵਾਲੇ ਹਮਲਾਵਰ ਆਏ ਹਨ, ਤਾਂ ਸ਼ਾਇਦ ਉਹ ਸਿਵਲੀਅਨ ਹੋ ਸਕਦੇ ਸਨ। ਇਸੇ ਕਰਕੇ ਨਾਲ ਦੀ ਨਾਲ punjab ਪੁਲਿਸ ਨੂੰ ਇਸ ਪੂਰੀ ਵਾਰਦਾਤ ਦੀ ਜਾਣਕਾਰੀ ਦੇ ਦਿੱਤੀ ਜਾਂਦੀ ਹੈ।
ਇੰਨੀ ਵੱਡੀ ਵਾਰਦਾਤ ਹੋਣ ਕਰਕੇ ਪੁਲਿਸ ਦੇ ਵੀ ਆਲਾ ਅਧਿਕਾਰੀ ਫੌਰਨ ਛਾਉਣੀ ਵਿੱਚ ਅੱਪੜ ਗਏ ਸਨ, ਕਿਉਂਕਿ ਇਹ ਇੱਕ ਇੰਨੀ ਹਾਈ ਸਿਕਿਉਰਿਟੀ ਛਾਉਣੀ ਦੇ ਵਿੱਚ ਸੁੱਤੇ ਪਏ ਹੀ ਚਾਰ ਜਵਾਨਾਂ ਦਾ ਕਤਲ ਹੋ ਜਾਣਾ ਇੱਕ ਬਹੁਤ ਵੱਡੀ ਘਟਨਾ ਸੀ। ਇਸ ਤੋਂ ਬਾਅਦ ਹੁਣ ਇਸ ਪੂਰੀ ਵਾਰਦਾਤ ਦੀ ਜਾਂਚ punjab ਪੁਲਿਸ ਅਤੇ ਫੌਜ ਵੱਲੋਂ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਜਿਸ ਰੈਜੀਮੈਂਟ ਦੇ ਜਵਾਨਾਂ ਨਾਲ ਇਹ ਵਾਰਦਾਤ ਵਾਪਰੀ ਸੀ, ਉਸ 80 ਮੀਡੀਅਮ ਆਰਟਿਲਰੀ ਰੈਜੀਮੈਂਟ ਦੇ ਮੇਜਰ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਜਾਂਦੀ, ਜਿਸ ਵਿੱਚ ਸਿਰਫ ਇਹੀ ਲਿਖਿਆ ਗਿਆ ਕਿ 4:30 ਵਜੇ ਗੋਲੀਆਂ ਚੱਲਣ ਦੀ ਆਵਾਜ਼ ਆਈ, ਚਾਰ ਜਵਾਨਾਂ ਦਾ ਸੁੱਤਿਆਂ ਪਿਆਂ ਹੀ ਕਤਲ ਹੋ ਗਿਆ ਤੇ ਇੱਕ ਫੌਜੀ ਜਵਾਨ ਨੇ ਇੱਥੋਂ ਦੋ ਬੰਦੇ ਕੁੜਤੇ ਪਜਾਮਿਆਂ ਵਾਲੇ ਭੱਜਦੇ ਦੇਖੇ ਹਨ, ਜਿਨ੍ਹਾਂ ਵਿੱਚੋਂ ਇੱਕ ਦੇ ਹੱਥ ਵਿੱਚ ਬੰਦੂਕ ਸੀ ਤੇ ਦੂਜੇ ਦੇ ਹੱਥ ਵਿੱਚ ਇੱਕ ਕੁਹਾੜੀ ਫੜੀ ਹੋਈ ਸੀ। ਜਾਂਚ ਸ਼ੁਰੂ ਹੋ ਜਾਂਦੀ ਹੈ। ਪੁਲਿਸ ਨੂੰ ਵਾਰਦਾਤ ਵਾਲੀ ਥਾਂ ਤੋਂ 19 ਕਾਰਤੂਸ ਚੱਲੇ ਹੋਏ ਮਿਲਦੇ ਹਨ, ਜੋ ਵਾਰਦਾਤ ਸਮੇਂ ਗੋਲੀਆਂ ਚਲਾਈਆਂ ਗਈਆਂ ਸਨ। ਮੇਜਰ ਵੱਲੋਂ ਜੋ ਰਪਟ ਦਰਜ ਕਰਵਾਈ ਗਈ ਸੀ, ਉਸ ਵਿੱਚ ਇਹ ਵੀ ਗੱਲ ਲਿਖੀ ਹੋਈ ਸੀ ਕਿ ਛਾਉਣੀ ਵਿੱਚ ਇੱਕ ਇਨਸਾਸ ਮਿਲਟਰੀ ਰਾਈਫਲ ਬੀਤੀ 9 ਅਪ੍ਰੈਲ ਨੂੰ ਚੋਰੀ ਹੋ ਗਈ ਸੀ, ਜਿਸ ਦੇ ਨਾਲ ਉਸ ਰਫਲ ਦਾ ਮੈਗਜ਼ੀਨ ਤੇ ਮੈਗਜ਼ੀਨ ਵਿੱਚ 28 ਕਾਰਤੂਸ ਵੀ ਸਨ। ਚਸ਼ਮਦੀਦ ਜਵਾਨ ਨੇ ਇਹ ਵੀ ਦਾਅਵਾ ਕੀਤਾ ਕਿ ਭੱਜਣ ਵਾਲੇ ਕੁੜਤੇ ਪਜਾਮਿਆਂ ਵਾਲੇ ਹਮਲਾਵਰ ਉਹਨਾਂ ਦੇ ਹੱਥਾਂ ਵਿੱਚ ਜੋ ਰਾਈਫਲ ਫੜੀ ਹੋਈ ਸੀ, ਉਹ ਵੀ ਇੱਕ ਇਨਸਾਸ ਮਿਲਟਰੀ ਬੰਦੂਕ ਹੀ ਸੀ, ਜਿਸ ਤੋਂ ਬਾਅਦ ਸਭ ਨੇ ਇਹ ਅੰਦਾਜ਼ਾ ਲਗਾਇਆ ਕਿ ਉਹੀ ਰਾਈਫਲ ਸ਼ਾਇਦ ਇਸ ਵਾਰਦਾਤ ਵਿੱਚ ਵਰਤੀ ਗਈ ਹੈ ਜੋ ਚੋਰੀ ਹੋਈ ਸੀ। ਇਸ ਤੋਂ ਪਹਿਲਾਂ ਤਾਂ ਸਾਰੇ ਇਹੀ ਸਮਝ ਗਏ ਸਨ ਕਿ ਸ਼ਾਇਦ ਇਸ ਘਟਨਾ ਨੂੰ ਕਿਸੇ ਅੱਤਵਾਦੀ ਸਮੂਹ ਵੱਲੋਂ ਅੰਜਾਮ ਦਿੱਤਾ ਗਿਆ ਹੈ, ਪਰ ਬੰਦੂਕ ਚੋਰੀ ਹੋਣ ਵਾਲੀ ਗੱਲ ਨਾਲ ਇਹ ਸਮਝ ਆਉਣ ਲੱਗਾ ਕਿ ਇਸ ਵਾਰਦਾਤ ਵਿੱਚ ਕਿਸੇ ਅੰਦਰੂਨੀ ਆਦਮੀ ਦਾ ਵੀ ਹੱਥ ਹੋ ਸਕਦਾ ਹੈ। punjab ਪੁਲਿਸ ਵੱਲੋਂ ਕਤਲ ਹੋਏ ਉਹਨਾਂ ਚਾਰ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਨੂੰ ਹਸਪਤਾਲ ਵਿੱਚ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਗਿਆ। ਜੋ ਖਾਲੀ 19 ਕਾਰਤੂਸ ਘਟਨਾ ਵਾਲੀ ਥਾਂ ਤੋਂ ਮਿਲੇ ਸਨ, ਉਹਨਾਂ ਤੋਂ ਵੀ ਇਹੀ ਖੁਲਾਸਾ ਹੋਇਆ ਕਿ ਇਹ ਇਨਸਾਸ ਰਾਈਫਲ ਦੇ ਹੀ ਹਨ। ਹੁਣ ਇਹ ਗੱਲ ਤਾਂ ਪੂਰੀ ਤਰ੍ਹਾਂ ਸਾਫ਼ ਸਪਸ਼ਟ ਹੋ ਚੁੱਕੀ ਸੀ ਕਿ ਜੋ 9 ਤਰੀਕ ਨੂੰ ਬੰਦੂਕ ਚੋਰੀ ਹੋਈ ਸੀ, ਉਸੇ ਨਾਲ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਨਾਲ 28 ਕਾਰਤੂਸ ਜੋ ਚੋਰੀ ਹੋਏ ਸਨ, ਜਿਨ੍ਹਾਂ ਵਿੱਚੋਂ 19 ਹੀ ਸਿਰਫ ਅਜੇ ਚੱਲੇ ਸਨ, ਬਾਕੀ ਦੇ ਪਿੱਛੇ ਕਾਰਤੂਸ ਅਤੇ ਬੰਦੂਕ ਅਜੇ ਵੀ ਲਾਪਤਾ ਸੀ, ਜਿਸ ਕਰਕੇ ਖਤਰਾ ਅਜੇ ਵੀ ਟਲਿਆ ਨਹੀਂ ਸੀ। ਇਹਨਾਂ ਨੂੰ ਲੱਭਣ ਵਾਸਤੇ punjab ਪੁਲਿਸ ਅਤੇ ਫੌਜ ਵੱਲੋਂ ਇਕੱਠਿਆਂ ਇੱਕ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ। ਇਸੇ ਦੌਰਾਨ ਛਾਉਣੀ ਦੇ ਸੀਵਰੇਜ ਨੂੰ ਖਾਲੀ ਕਰਕੇ ਜਦੋਂ ਉਸ ਦੀ ਭਾਲ ਕੀਤੀ ਜਾਂਦੀ ਹੈ ਤਾਂ ਉੱਥੋਂ ਸੀਵਰੇਜ ਦੇ ਵਿੱਚੋਂ ਪੁਲਿਸ ਨੂੰ ਇੱਕ ਇਨਸਾਸ ਰਾਈਫਲ ਮਿਲਦੀ ਹੈ। ਇਸ ਤੋਂ ਬਾਅਦ ਉੱਥੋਂ ਨੇੜਲੇ ਸਾਰੇ CCTV ਕੈਮਰੇ ਚੈੱਕ ਕੀਤੇ ਜਾਂਦੇ ਤੇ ਉਸ ਦੇ ਆਸ-ਪਾਸ ਉਸ ਵਕਤ ਡਿਊਟੀ ਤੇ ਤੈਨਾਤ ਸਾਰੇ ਉੱਚ ਅਧਿਕਾਰੀਆਂ ਤੇ ਫੌਜੀ ਜਵਾਨਾਂ ਦੇ ਬਿਆਨ ਦਰਜ ਕੀਤੇ ਜਾਂਦੇ ਹਨ।
ਛਾਉਣੀ ਵਿੱਚ ਕਾਫੀ ਸੰਘਣੇ ਦਰਖਤ ਲੱਗੇ ਹੋਏ ਸਨ। ਜਿਸ ਫੌਜੀ ਜਵਾਨ ਨੇ ਹਮਲਾਵਰਾਂ ਨੂੰ ਭੱਜਦੇ ਹੋਏ ਦੇਖਿਆ ਸੀ, ਉਸ ਮੁਤਾਬਕ ਉਹ ਹਮਲਾਵਰ ਸੰਘਣੇ ਜੰਗਲ ਵੱਲ ਭੱਜ ਕੇ ਗਏ ਸਨ, ਕਿਉਂਕਿ ਛਾਉਣੀ ਦੇ ਅੰਦਰ ਬਾਹਰੋਂ ਦਾਖਲ ਹੋਣਾ ਬਹੁਤ ਮੁਸ਼ਕਲ ਕੰਮ ਸੀ। ਇਸ ਕਰਕੇ ਛਾਉਣੀ ਦੀ ਅੰਦਰੂਨੀ ਜਾਂਚ ਹੀ ਪਹਿਲਾਂ ਸ਼ੁਰੂ ਕੀਤੀ ਜਾਂਦੀ ਹੈ ਕਿ ਸ਼ਾਇਦ ਅੰਦਰ ਦਾ ਹੀ ਕੋਈ ਬੰਦਾ ਜਾਂ ਫਿਰ ਕੋਈ ਫੌਜੀ ਜਵਾਨ ਇਸ ਵਿੱਚ ਸ਼ਾਮਲ ਹੈ। punjab ਪੁਲਿਸ ਨੂੰ ਅਜੇ ਕੋਈ ਵੀ ਸੁਰਾਖ ਨਹੀਂ ਸੀ ਮਿਲ ਰਿਹਾ। ਇੰਨੇ ਨੂੰ ਜਿਹੜੇ ਜਵਾਨਾਂ ਦੇ ਪਹਿਲਾਂ ਬਿਆਨ ਦਰਜ ਕੀਤੇ ਗਏ ਸਨ, ਉਹਨਾਂ ਨੂੰ ਦੁਬਾਰਾ ਪੁੱਛਗਿੱਛ ਲਈ ਬੁਲਾਇਆ ਜਾਂਦਾ ਹੈ, ਜਿਨ੍ਹਾਂ ਵਿੱਚੋਂ ਇੱਕ ਦਸਾਈ ਮੋਹਨ ਨਾਮ ਦਾ ਫੌਜੀ ਜਵਾਨ, ਜਿਸ ਦੇ ਕੋਲੋਂ ਜਦੋਂ ਪੁਲਿਸ ਦੁਬਾਰਾ ਪੁੱਛਗਿੱਛ ਕਰਦੀ ਹੈ ਤਾਂ ਪੁਲਿਸ ਨੂੰ ਲੱਗਿਆ ਕਿ ਇਸ ਫੌਜੀ ਦੇ ਬਿਆਨ ਪਹਿਲੇ ਬਿਆਨਾਂ ਨਾਲ ਮੇਲ ਨਹੀਂ ਖਾ ਰਹੇ, ਹੁਣ ਇਹ ਵੱਖਰੀ ਕਹਾਣੀ ਸੁਣਾ ਰਿਹਾ ਹੈ। ਕੁੜਤੇ ਪਜਾਮਿਆਂ ਵਾਲੇ ਭੱਜੇ ਜਾਂਦੇ ਹਮਲਾਵਰ ਵੀ ਇਸੇ ਜਵਾਨ ਨੇ ਹੀ ਦੇਖੇ ਸਨ। ਇੰਨੇ ਨੂੰ ਮ੍ਰਿਤਕ ਜਵਾਨਾਂ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਤੋਂ ਇਹ ਪਤਾ ਚੱਲਦਾ ਹੈ ਕਿ ਜਵਾਨਾਂ ਦੀ ਮੌਤ ਸਿਰਫ ਗੋਲੀਆਂ ਵੱਜਣ ਨਾਲ ਹੋਈ ਹੈ। ਕਿਸੇ ਵੀ ਮ੍ਰਿਤਕ ਦੇਹ ਤੇ ਕਿਸੇ ਤੇਜ਼ਧਾਰ ਹਥਿਆਰ ਦੀ ਕੋਈ ਵੀ ਟੱਕ ਜਾਂ ਫਿਰ ਨਿਸ਼ਾਨ ਨਹੀਂ ਮਿਲਿਆ। ਪੁਲਿਸ ਨੂੰ ਉਸ ਦਸਾਈ ਮੋਹਨ ਨਾਮ ਦੇ ਜਵਾਨ ਤੇ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਜਦੋਂ ਉਸ ਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਕਿਉਂਕਿ ਉਸੇ ਇਕੱਲੇ ਨੇ ਹੀ ਕਿਹਾ ਸੀ ਕਿ ਮੈਂ ਇੱਕ ਕੁਹਾੜੀ ਵਾਲਾ ਹਮਲਾਵਰ ਵੀ ਦੇਖਿਆ ਹੈ, ਪਰ ਮ੍ਰਿਤਕਾਂ ਦੇ ਉੱਤੇ ਤੇਜ਼ਧਾਰ ਸੱਟ ਦਾ ਕੋਈ ਵੀ ਨਿਸ਼ਾਨ ਨਹੀਂ ਸੀ। ਜਦੋਂ ਪੁਲਿਸ ਸਖਤੀ ਵਰਤਦੀ ਤਾਂ ਫਿਰ ਇਹ ਮੋਹਨ ਦਸਾਈ ਇੱਕ ਸੱਚਾਈ ਬਿਆਨ ਕਰਦਾ ਹੈ, ਜਿਸ ਨੂੰ ਸੁਣ ਕੇ ਸਾਰੇ ਸੁੰਨ ਹੋ ਜਾਂਦੇ ਹਨ। ਇਸ ਮੋਹਨ ਦਸਾਈ ਵੱਲੋਂ ਕਬੂਲ ਕੀਤਾ ਜਾਂਦਾ ਹੈ ਕਿ ਇਹ ਚਾਰੇ ਕਤਲ ਉਸੇ ਨੇ ਹੀ ਕੀਤੇ ਹਨ ਤੇ ਸਾਰੀ ਵਾਰਦਾਤ ਨਿੱਜੀ ਰੰਜਿਸ਼ ਕਰਕੇ ਵਾਪਰੀ ਹੈ। ਇਸ ਤਰ੍ਹਾਂ ਪੁਲਿਸ ਨੂੰ ਵਾਰਦਾਤ ਤੋਂ ਇੱਕ ਦਿਨ ਬਾਅਦ 12 ਅਪ੍ਰੈਲ ਨੂੰ ਕਤਲ ਹੁੰਦੇ ਹਨ ਤੇ 13 ਅਪ੍ਰੈਲ ਨੂੰ ਕਾਤਲ ਵੀ ਲੱਭ ਚੁੱਕਾ ਸੀ। ਪਹਿਲਾਂ ਇਸ ਤੇ punjab ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਜਾਂਦਾ, ਪਰ ਜਦੋਂ ਮਾਮਲਾ ਅਦਾਲਤ ਵਿੱਚ ਪੁੱਜਦਾ ਤਾਂ ਆਰਮੀ ਵੱਲੋਂ ਇਸ ਕੇਸ ਨੂੰ ਆਪਣੀ ਮਿਲਟਰੀ ਅਦਾਲਤ ਵਿੱਚ ਟਰਾਂਸਫਰ ਕਰਵਾ ਲਿਆ ਜਾਂਦਾ ਹੈ। ਇਸ ਮੋਹਨ ਦਸਾਈ ਦਾ ਕੋਰਟ ਮਾਰਸ਼ਲ ਹੁੰਦਾ ਤੇ ਕੋਰਟ ਮਾਰਸ਼ਲ ਦੌਰਾਨ ਜੋ ਇਹ ਸੱਚਾਈ ਸਾਹਮਣੇ ਆਉਂਦੀ ਹੈ, ਉਸ ਨੂੰ ਸੁਣ ਕੇ ਫੌਜ ਦੇ ਉੱਚ ਅਧਿਕਾਰੀਆਂ ਦੇ ਵੀ ਹੋਸ਼ ਉੱਡ ਜਾਂਦੇ ਹਨ। ਇਸ ਪੂਰੇ ਹੱਤਿਆਕਾਂਡ ਵਿੱਚ ਜੋ ਚਾਰ ਜਵਾਨ ਮਾਰੇ ਗਏ ਸਨ, ਉਹਨਾਂ ਦੇ ਨਾਮ ਇਸ ਪ੍ਰਕਾਰ ਸਨ: ਸਾਗਰ ਬਾਨੇ, ਦੂਜੇ ਦਾ ਨਾਮ ਕਮਲੇਸ਼ ਆਰ, ਤੀਜੇ ਦਾ ਨਾਮ ਸੰਤੋਸ਼ ਨਾਗਰਾਜ ਅਤੇ ਚੌਥੇ ਫੌਜੀ ਜਵਾਨ ਦਾ ਨਾਮ ਜੋਗੇਸ਼ ਕੁਮਾਰ। ਕੋਰਟ ਮਾਰਸ਼ਲ ਦੌਰਾਨ ਆਰੋਪੀ ਦਸਾਈ ਮੋਹਨ GCM general court martial ਸਾਹਮਣੇ ਆਪਣੇ ਬਿਆਨ ਦਰਜ ਕਰਵਾਉਂਦਾ ਹੈ ਕਿ ਇਹਨਾਂ ਚਾਰਾਂ ਜਵਾਨਾਂ ਦਾ ਕਤਲ ਮੈਂ ਨਿੱਜੀ ਰੰਜਿਸ਼ ਕਰਕੇ ਕੀਤਾ ਹੈ। ਮੋਹਨ ਦਸਾਈ ਦੱਸਦਾ ਹੈ ਕਿ ਸਾਡੀ 6 ਜਵਾਨਾਂ ਦੀ ਡਿਊਟੀ ਮੈਸ ਦੇ ਵਿੱਚ ਲੱਗੀ ਹੋਈ ਸੀ, ਜਿਨ੍ਹਾਂ ਵਿੱਚੋਂ ਚਾਰ ਜਿਹੜੇ ਕਤਲ ਹੋ ਗਏ, ਪੰਜਵਾਂ ਉਹ ਆਪ ਖੁਦ ਅਤੇ ਛੇਵਾਂ ਇੱਕ ਹੋਰ ਜਵਾਨ ਸੀ। ਮੋਹਨ ਦਸਾਈ ਅਨੁਸਾਰ ਕਤਲ ਹੋਏ ਜਵਾਨ ਉਸ ਦਾ ਸਰੀਰਕ ਸ਼ੋਸ਼ਣ ਕਰਦੇ ਸਨ। ਇਸ ਤੋਂ ਇਲਾਵਾ ਉਹ ਉਸੇ ਦੇ ਫੋਨ ਤੋਂ ਉਸ ਦੀ ਮੰਗੇਤਰ ਦੇ ਨਾਲ ਵੀ ਗੱਲਾਂ ਕਰਦੇ ਸਨ ਤੇ ਗੱਲਾਂ ਬਾਤਾਂ ਕਰਦਿਆਂ ਉਹਨਾਂ ਨੇ ਉਸ ਦੀ ਮੰਗੇਤਰ ਦੀਆਂ ਇਤਰਾਜ਼ਯੋਗ ਫੋਟੋਆਂ ਅਤੇ ਵੀਡੀਓਜ਼ ਵੀ ਮੰਗਵਾ ਲਈਆਂ ਸਨ। ਇਹ ਸਭ ਕੁਝ ਉਸ ਨੂੰ ਵਿਖਾ ਵਿਖਾ ਕੇ ਕਤਲ ਹੋਏ ਜਵਾਨ ਇਸ ਨੂੰ ਤੰਗ ਪਰੇਸ਼ਾਨ ਅਤੇ ਉਸ ਨਾਲ ਭੱਦੇ ਮਜ਼ਾਕ ਕਰਦੇ ਸਨ। ਇਹਨਾਂ ਗੱਲਾਂ ਤੋਂ ਹੀ ਤੰਗ ਆ ਕੇ ਉਸਨੇ ਇਹਨਾਂ ਚਾਰਾਂ ਦਾ ਕਤਲ ਕਰ ਦਿੱਤਾ।
ਇਸ ਤੋਂ ਅੱਗੇ ਉਹ ਬਿਆਨ ਕਰਦਾ ਹੈ ਕਿ ਕਤਲ ਕਰਨ ਵਾਸਤੇ ਉਸਨੇ ਸਭ ਤੋਂ ਪਹਿਲਾਂ 9 ਤਰੀਕ ਨੂੰ ਇਨਸਾਸ ਬੰਦੂਕ ਚੋਰੀ ਕੀਤੀ, ਨਾਲ 28 ਕਾਰਤੂਸ ਚੋਰੀ ਕੀਤੇ ਗਏ, ਜਿਨ੍ਹਾਂ ਵਿੱਚੋਂ 20 ਕਾਰਤੂਸ ਇਨਸਾਸ ਰਾਈਫਲ ਦੇ ਸਨ, ਜਦਕਿ ਦੂਜੇ 8 ਕਾਰਤੂਸ LMG gun ਦੇ ਸਨ। ਇਹ ਸਾਰਾ ਕੁਝ ਚੋਰੀ ਕਰਕੇ ਉਹ ਇਹਨਾਂ ਨੂੰ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਛੁਪਾ ਦਿੰਦਾ ਹੈ। ਕੁਝ ਦਿਨਾਂ ਬਾਅਦ ਇੱਕ ਦਿਨ ਸਫਾਈ ਕਰਦਿਆਂ ਉਹ ਰਾਈਫਲ ਨੂੰ ਅਸਲੇ ਖਾਨੇ ਵਿੱਚੋਂ ਆਪਣੀ ਬੈਰਕ ਵਿੱਚ ਲੈ ਆਉਂਦਾ ਤੇ ਅਖੀਰ ਫਿਰ 12 ਅਪ੍ਰੈਲ ਦੇ ਸਵੇਰੇ 4:30 ਵਜੇ ਉਸਨੇ ਉਹ ਬੰਦੂਕ ਲੋਡ ਕੀਤੀ ਅਤੇ ਉਹਨਾਂ ਚਾਰਾਂ ਦਾ ਸੁੱਤਿਆਂ ਪਿਆਂ ਦਾ ਹੀ ਕਤਲ ਕਰ ਦਿੱਤਾ। 28 ਕਾਰਤੂਸਾਂ ਵਿੱਚੋਂ 19 ਉਸਨੇ ਚਲਾ ਦਿੱਤੇ। ਪਹਿਲੀ ਗੋਲੀ ਮਿਸ ਹੋ ਗਈ, ਜਿਸ ਨੂੰ ਆਰੋਪੀ ਨੇ LMG ਦੇ 8 ਕਾਰਤੂਸਾਂ ਸਮੇਤ ਸੀਵਰੇਜ ਵਿੱਚ ਸੁੱਟ ਦਿੱਤਾ ਸੀ, ਜਿਨ੍ਹਾਂ ਵਿੱਚੋਂ 26 ਕਾਰਤੂਸ ਪੁਲਿਸ ਨੇ ਬਰਾਮਦ ਕਰ ਲਏ ਸਨ। ਜਿਸ ਵੇਲੇ ਆਰੋਪੀ ਨੇ ਇਹ ਬਿਆਨ ਦਿੱਤੇ ਕਿ ਮਾਰੇ ਗਏ ਜਵਾਨ ਮੇਰਾ ਸਰੀਰਕ ਸ਼ੋਸ਼ਣ ਕਰਦੇ ਸਨ ਅਤੇ ਮੰਗੇਤਰ ਵਾਲੀ ਗੱਲ, ਇਹਨਾਂ ਬਾਰੇ GCM general court martial ਨੇ ਬਾਅਦ ਵਿੱਚ ਇਹ ਸਪਸ਼ਟ ਕੀਤਾ ਕਿ ਇਹ ਸਾਰਾ ਕੁਝ ਝੂਠ ਹੈ। ਇਹ ਗੱਲਾਂ ਆਰੋਪੀ ਨੇ ਬਾਅਦ ਵਿੱਚ ਘੜੀਆਂ ਹਨ ਤਾਂ ਜੋ ਉਸ ਨੂੰ ਹਮਦਰਦੀ ਮਿਲ ਸਕੇ ਤੇ ਉਸ ਨੂੰ ਸਜ਼ਾ ਘੱਟ ਹੋ ਸਕੇ। ਇਸ ਕੋਰਟ ਮਾਰਸ਼ਲ ਤੋਂ ਬਾਅਦ ਆਰੋਪੀ ਮੋਹਨ ਦੇਸਾਈ ਉੱਤੇ ਮੁਕੱਦਮਾ ਚੱਲਿਆ, ਜਿਸ ਦਾ ਫੈਸਲਾ ਅਗਸਤ 2024 ਵਿੱਚ ਸੁਣਾਇਆ ਗਿਆ। ਅਦਾਲਤ ਵੱਲੋਂ ਇਹ ਚੋਰੀ ਅਤੇ ਕਤਲ ਦੇ ਆਰੋਪਾਂ ਵਿੱਚ ਉਸ ਨੂੰ ਦੋਸ਼ੀ ਪਾਇਆ ਗਿਆ। 4 ਅਗਸਤ 2024 ਨੂੰ ਇਸ ਆਰੋਪੀ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਇਹ ਇੱਕ ਬਹੁਤ ਵੱਡੀ ਘਟਨਾ ਸੀ, ਜਦੋਂ ਹਾਈ ਸਿਕਿਉਰਿਟੀ ਫੌਜੀ ਛਾਉਣੀ ਵਿੱਚ ਇਸ ਤਰ੍ਹਾਂ ਦੀ ਖੌਫਨਾਕ ਵਾਰਦਾਤ ਵਾਪਰ ਗਈ। ਸੋ ਦੋਸਤੋ, ਇਹ ਸੀ ਪੂਰੀ ਕਹਾਣੀ ਜਦੋਂ ਬਠਿੰਡੇ ਦੀ ਫੌਜੀ ਛਾਉਣੀ ਵਿੱਚ ਚਾਰ ਜਵਾਨਾਂ ਦਾ ਸੁੱਤਿਆਂ ਪਿਆਂ ਹੀ ਕਤਲ ਕਰ ਦਿੱਤਾ ਗਿਆ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।